ਪੰਜ ਸ਼ਬਦ ਕੀ ਨੇ? ਪੰਜ ਸ਼ਬਦਾਂ ਦੀ ਆਵਾਜ਼ ਕਿਦਾਂ ਦੀ? ਜਿੱਦਾਂ ਪਾਤਸ਼ਾਹ ਗੁਰਬਾਣੀ ਚ ਦੱਸਦੇ ਐ, ਪੰਜ ਸ਼ਬਦ ਨਰਵੈਲ ਬਾਜੇ। ਕਿਹੜੇ ਨੇ? ਢੋਲਕਾ, ਸੰਖ, ਚਵਰ, ਘਣ, ਗੱਜ। ਢੋਲਕੇ ਕਹਿੰਦੇ ਆ ਢੋਲ ਨੂੰ, ਉੱਥੇ ਢੋਲ ਦੀ ਆਵਾਜ਼ ਆਏਗੀ ਉਹਨਾਂ ਪੰਜਾਂ ਸ਼ਬਦਾਂ ਦੇ ਵਿੱਚ। ਸੰਖ, ਜਿੱਦਾਂ ਆਪਾਂ ਸੰਖ ਪੂਰਦੇ ਆ ਮੰਦਰਾਂ ਦੇ ਵਿੱਚ। ਚਵਰ, ਜਿੱਦਾਂ ਆਪਾਂ ਚੌਰ ਕਰਦੇ ਆ ਮਹਾਰਾਜ ਦੇ ਉੱਤੇ, ਜੇ ਉਸ ਚੌਰ ਨੂੰ ਥੋੜਾ ਜਿਹਾ ਜ਼ੋਰ ਨਾਲ ਮਾਰਿਆ ਜਾਵੇ ਜਲਦੀ ਨਾਲ, ਫਿਰ ਇੱਕ ਸੀ ਸੀ ਦੀ ਆਵਾਜ਼ ਆਉਂਦੀ। ਘਣ ਕਹਿੰਦੇ ਆ ਵੱਡੇ ਹਥੌੜੇ, ਜਿੱਦਾਂ ਵੱਡਾ ਹਥੌੜਾ ਆਪਾਂ ਸੱਟ ਮਾਰੀ ਨੀਚੇ ਘਣ ਦੇ, ਉਹ ਕਰਦਾ ਟਕ ਟਕ ਟਕ। ਲਾਸਟ ਵਾਲੀ ਜਿਹੜੀ ਆਵਾਜ਼ ਦੱਸੀ ਹੈ ਮੇਰੇ ਸਤਿਗੁਰਾਂ ਨੇ, ਗੱਜ ਹੈ, ਭਾਵ ਜਿੱਦਾਂ ਗਰਜਦਾ ਬੰਦਾ। ਇਹ ਪੰਜ ਸ਼ਬਦ ਨੇ, ਇਹ ਸਾਡੇ ਅੰਦਰ ਚੱਲਦੇ ਆ। ਇਹਨਾਂ ਪੰਜਾਂ ਸ਼ਬਦਾਂ ਨੂੰ ਆਪਣੇ ਅੰਦਰ ਪ੍ਰਗਟ ਕਰਨਾ ਬਹੁਤ ਹੀ ਜ਼ਰੂਰੀ। ਜਿੰਨੀ ਦੇਰ ਅਸੀਂ ਇਹਨਾਂ ਪੰਜਾਂ ਸ਼ਬਦਾਂ ਨੂੰ ਪ੍ਰਗਟ ਨਹੀਂ ਕਰ ਲੈਂਦੇ, ਓਨੀ ਦੇਰ ਅਸੀਂ ਉਹਨਾਂ ਪੰਜਾਂ ਚੋਰਾਂ ਨੂੰ ਕਾਬੂ ਨਹੀਂ ਕਰ ਸਕਦੇ।